ਲੈ ਮੈਨੂੰ ਆਹ ਦੇ ਦੇ ਫਿਰ, ਚਲਾ ਲੈਣ ਦੇ, ਚਲਾ ਲੈਣ ਦੇ। ਨਾ ਮੈਨੂੰ ਦੇਖਣ ਕਾਹਤੋਂ ਨੀ ਦਿੰਦੀ ਫੋਨ ਤੂੰ? ਛਿਦਰੀਏ ਜੀਏ, ਕਮਲੀਏ ਜੀਏ। ਆ ਜਾ, ਆ ਜਾ, ਆ ਜਾ, ਮੈਂ ਨੀ ਗਾ। ਪੁੱਤ ਫੋਨ ਦੇਖ ਲੈਣ ਦੇ ਮੇਰੇ ਗੁੱਗੂ, ਮੇਰੇ ਬੜਿਆ ਲੈਣ ਦੇ ਤੈਨੂੰ, ਮੈਂ ਬੜਿਆ ਲਾਂ ਤੈਨੂੰ। ਤੈਨੂੰ ਮੈਂ ਬੜਿਆ ਲਾਂ। ਚੱਲ, ਚੱਲ, ਹੁਣ ਤੂੰ ਬੜਿਆ ਨਹੀਂ ਗਿਆ, ਹੁਣ ਤੂੰ ਬੜਿਆ ਗਿਆ ਹੁਣ ਤਾਂ। ਤੈਨੂੰ ਮੈਂ ਚਾਕਲੇਟ ਲਿਆ ਕੇ ਦੂੰ, ਬਾਹਲੀਆਂ ਚਾਕਲੇਟ, ਬਾਹਲੀਆਂ ਚਾਕਲੇਟ ਲਿਆ ਕੇ ਦੂੰ, ਟੌਫੀਆਂ ਟੂਫੀਆਂ ਸਾਰਾ ਕੁਝ ਲਿਆ ਕੇ ਦੂੰ, ਦੇ ਦੇ ਫੋਨ।
ਨਿੱਕੀਆਂ ਅੱਖਾਂ, ਵੱਡੀਆਂ ਅੱਖਾਂ।
ਇਹਦੀ ਵੱਡੀਆਂ ਅੱਖਾਂ ਕਰ ਦੇਣੀਆਂ।
ਵੱਡੀਆਂ ਅੱਖਾਂ ਹੁੰਦੀਆਂ ਇਹਦੀ, ਆ ਜਿਹੜੇ ਮੂੰਹ ਬਣਾ ਲੈਣਾ ਬਸ। ਓਏ ਨਿੱਕੀਆਂ ਅੱਖਾਂ, ਸੀਰਤ, ਨਿੱਕੀਆਂ ਅੱਖਾਂ। ਚੱਕਿਓ। ਨਿੱਕੀਆਂ ਅੱਖਾਂ।
ਸੀਰਤ, ਆ ਪਰਫਿਊਮ ਮੇਰੇ ਤੇ ਲਾ ਦੇ ਮਾੜਾ ਜਿਹਾ। ਪਰਫਿਊਮ ਲਾ ਦੇ ਮੇਰੇ ਤੇ।
ਸਿਰ 'ਚ ਪਿਆ?
ਨਹੀਂ, ਪਰਫਿਊਮ ਉਹ ਆਏਂ ਜੀ। ਚੀਜ਼ ਹੀ ਆਪ ਕਰ ਦਿੰਦੀ ਹੈ ਨਾ।
ਸਤਿ ਸ਼੍ਰੀ ਅਕਾਲ।
ਸੱਚੀ ਗੱਬੋ ਨਹੀਂ ਆ? ਥੋੜ੍ਹੀ ਜਿਹੀ ਬਾਤ ਕਰ ਮਾੜੀ ਜਿਹੀ।
ਮੂੰਹ ਉਹ ਅੱਛਾ ਉਹ ਕਰਦਾ, ਉਹਦੇ ਜਿਹੜੇ ਅੱਖਾਂ ਵੱਡੀਆਂ ਕਰਦਾ।
ਹਾਂ।
ਉਹ ਵੱਡੀਆਂ ਅੱਖਾਂ।
ਲੈ ਤੈਨੂੰ ਫੋਨ ਤਾਂ ਚਲਾ ਕੇ ਦੇ ਦਾਂ।
ਛੋਟੀਆਂ ਅੱਖਾਂ।
ਹਾਂ, ਕੀ ਕਰਨਾ ਵਾ? ਨਾ ਤਾਂ ਮੈਨੂੰ ਫੋਨ ਚਲਾਉਣ ਦਿੰਦਾ ਅੱਜ, ਨਾ ਮੈਨੂੰ ਤੂੰ ਕੋਈ ਹੋਰ ਕੰਮ, ਨਾ ਮੈਨੂੰ ਮੰਮਾ ਦੀ ਗੱਲ ਸੁਣਨ ਦਿੰਦਾ ਵਾ। ਜਦੋਂ ਮੈਂ ਇੱਧਰ ਉੱਧਰ ਨੂੰ ਕਰਦਾ ਤੂੰ ਜਦੀ ਮੈਨੂੰ ਖਿੱਚ ਲੈਂਦਾ ਵਾ। ਬਾਬਾ ਨਹੀਂ ਪੀਣਾ ਗਾ, ਨਾ ਅਸੀਂ ਨਹੀਂ ਪੀਣਾ, ਮੈਨੂੰ ਫੋਨ ਚਲਾ ਲੈਣ ਦੇ ਹੁਣ। ਜੇ ਹੁਣ ਮੇਰੇ ਤੋਂ ਖੋਹਿਆ ਦੇਖ ਲਈਂ। ਜੇ ਤੇ ਚੰਗਾ ਕੰਮ ਵਾਲੀ ਤੇਰਾ ਇਹ। ਮੇਰਾ ਫੋਨ ਦੇ, ਮੈਂ ਨਹੀਂ ਗਾ, ਮੇਰਾ ਫੋਨ ਦੇ ਦੇ। ਮੈਂ ਨਹੀਂ, ਮੈਂ ਨਹੀਂ। ਚਲਾ ਲੈਣ ਦੇ ਸਾਲਾ ਕੁੱਤੇ ਬੰਦਿਆ, ਫੋਨ ਚਲਾ ਲੈਣ ਦੇ। ਘੰਟਾ ਹੋ ਗਿਆ ਮੈਨੂੰ ਦੇਖਦੇ ਨੂੰ ਤੇਰੇ ਵੱਲ।
ਹੈਲੋ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਸਵੇਰ ਦੇ 8:30 ਹੋ ਗਏ ਆ ਤੇ ਕੰਮ ਧੰਦੇ ਮੇਰੇ ਕੁਛ ਕੁ ਨਿਬੜ ਗਏ ਆ, ਜਿਵੇਂ ਝਾੜੂ ਝੂੜੂ ਲਾਤਾ ਮੈਂ ਸਾਰੇ ਤੇ ਪੋਚਾ ਰਹਿ ਗਿਆ ਮੇਰਾ ਲਾਉਣ ਵਾਲਾ। ਤੇ ਧੁੰਦ ਦੇਖੋ, ਸਵੇਰੇ ਜਦੋਂ ਮੈਂ ਉੱਠੀ ਸੀਗੀ ਉਦੋਂ ਇੰਨੀ ਧੁੰਦ ਹੈ ਨਹੀਂ ਸੀ ਤੇ ਆਹ ਪਤਾ ਨਹੀਂ ਕਿੱਥੋਂ ਧੁੰਦ ਜਿਹੀ ਚੜ੍ਹ ਕੇ ਆ ਗਈ ਆ। ਸਾਰੇ ਪਾਸੇ ਹੁਣ ਧੁੰਦ ਹੀ ਧੁੰਦ ਫੈਲੀ ਜਾਂਦੀ ਆ। ਤੇ ਝਾੜੂ ਵਗੈਰਾ ਸਾਰੇ ਵਿਹੜੇ 'ਚ ਆਪਾਂ ਲਾਤਾ ਤੇ ਕੱਪੜੇ ਮੇਰੇ ਪਾਏ ਹੋਏ ਆ ਇੱਧਰ ਮਸ਼ੀਨ 'ਚ ਤੇ ਕੱਪੜੇ ਵਾਸ਼ ਹੋਈ ਜਾਂਦੇ ਆ। ਸੀਰਤ ਨਹਾ ਧੋ ਕੇ ਆਪਣਾ ਚਲਿਆ ਗਿਆ ਨੂਰ ਦੀਦੀ ਹੁਣਾਂ ਕੋਲ ਖੇਡਣ। ਤੇ ਬਸ ਹੁਣ ਬਾਕੀ ਕੰਮ ਧੰਦੇ ਕਰ ਲਈਏ, ਪੋਚਾ ਪੂਚਾ ਲਾ ਲਈਏ। ਤੇ ਠੰਡ ਬਹੁਤ ਹੋਈ ਪਈ ਆ। ਤੇ ਬਾਹਰ ਦੇਖੋ ਮੌਸਮ ਨੂੰ, ਜੇ ਤੁਹਾਨੂੰ ਬਾਹਰ ਦਿਖਾਵਾਂ ਗੇਟ ਖੋਲ੍ਹ ਕੇ ਕਿਵੇਂ ਧੁੰਦ ਦੇਖੋ ਹੋਈ ਪਈ ਬਾਹਰ ਕਿੰਨੀ, ਦਿਖਦਾ ਹੀ ਨਹੀਂ ਕੁਛ, ਥੋੜ੍ਹਾ ਥੋੜ੍ਹਾ ਹੀ ਦਿਖਦਾ ਗਾ। ਕੈਮਰੇ 'ਚ ਘੱਟ ਲੱਗਦੀ, ਉੱਦਾਂ ਹੈ ਬਹੁਤ ਆ, ਕੁਛ ਨਹੀਂ ਦਿੰਦਾ, ਇੰਨੀ ਧੁੰਦ ਹੋਈ ਪਈ ਆ।
The next day.
ਇੱਥੇ ਪੋਚੇ ਲਾਉਣ ਤੋਂ ਪਹਿਲਾਂ ਮੈਂ ਬਣਾ ਰਹੀ ਸੀ ਆਪਣੇ ਲਈ ਹੇਅਰ ਮਾਸਕ ਅਤੇ ਵਾਲ ਕਾਫੀ ਰਫ ਜਿਹੇ ਹੋਏ ਪਏ ਸੀ ਅਤੇ ਇਹ ਮੈਂ ਮਿਕਸ ਕਰਕੇ ਬਣਾਉਣਾ ਸੀਗਾ ਦਹੀਂ ਅਤੇ ਇਹਦੇ ਵਿੱਚ ਹੀ ਪਾਉਣਾ ਸੀਗਾ ਸਰ੍ਹੋਂ ਦਾ ਤੇਲ ਅਤੇ ਉਹ ਮੈਂ ਬਣਾ ਰਹੀ ਸੀ ਇੱਥੇ। ਦਹੀਂ ਅਤੇ ਸਰ੍ਹੋਂ ਦਾ ਤੇਲ ਮਿਕਸ ਕਰਕੇ ਵਾਲਾਂ 'ਚ ਲਗਾਉਣ ਨਾਲ ਇੱਕ ਤਾਂ ਜਿਹੜੇ ਵਾਲ ਡਰਾਈ ਹੋ ਜਾਂਦੇ ਆ ਉਹ ਸਹੀ ਹੋ ਜਾਂਦੇ ਆ, ਦੂਜਾ ਵਾਲਾਂ ਦੇ ਵਿੱਚ ਸ਼ਾਈਨ ਵੀ ਆ ਜਾਂਦੀ ਆ ਅਤੇ ਜ਼ਿਆਦਾ ਵਾਲ ਝੜਦੇ ਵੀ ਨਹੀਂ ਹੈਗੇ। ਇਹ ਮੈਂ ਕਈ ਵਾਰ ਮਤਲਬ ਕਿ ਯੂਜ਼ ਕੀਤਾ, ਮਤਲਬ ਕਰਦੀ ਹਾਂ, ਮੰਥ ਦੇ ਵਿੱਚ ਦੋ ਵਾਰ ਤਾਂ ਮੈਂ ਲਗਾਉਂਦੀ ਲਗਾਉਂਦੀ ਹਾਂ ਇਹ ਵਾਲਾ ਮਾਸਕ ਅਤੇ ਵਾਲ ਬਹੁਤ ਸੋਹਣੇ ਹੋ ਜਾਂਦੇ ਆ, ਸੋਫਟ ਹੋ ਜਾਂਦੇ ਆ ਅਤੇ ਡੈਮੇਜ ਵੀ ਨਹੀਂ ਹੁੰਦੇ ਗੇ ਟੁੱਟਣੋਂ। ਜਿਹੜੇ ਆਪਣੇ ਵਾਲ ਝੜਦੇ ਆ, ਟੁੱਟਦੇ ਰਹਿੰਦੇ ਆ ਥੋੜ੍ਹੇ ਥੋੜ੍ਹੇ ਹੈ ਨਾ ਕੌਮ ਕਰਦੇ ਆ, ਅਤੇ ਉਹ ਵੀ ਇਹਦੇ ਨਾਲ ਸਹੀ ਹੋ ਜਾਂਦੇ ਆ। ਤੁਸੀਂ ਵੀ ਲਗਾ ਕੇ ਦੇਖਿਓ, ਰਿਜ਼ਲਟ ਇਹਦਾ ਬਹੁਤ ਵਧੀਆ ਗਾ, ਖੁਦ ਦੇ ਐਕਸਪੀਰੀਅੰਸ ਦੇ ਨਾਲ ਮੈਂ ਕਹਿ ਰਹੀ ਹਾਂ। ਇੱਥੇ ਮੈਂ ਲਗਾਉਣ ਲੱਗ ਗਈ ਸੀ ਹੇਅਰ ਮਾਸਕ ਵਾਲਾਂ ਦੇ ਵਿੱਚ ਅਤੇ ਥੋੜ੍ਹੇ ਥੋੜ੍ਹੇ ਵਾਲ ਸੈਪਰੇਟ ਕਰ ਕਰਕੇ ਮੈਂ ਲਗਾ ਰਹੀ ਸੀਗੀ, ਆਪਣੇ ਆਪ ਹੀ ਲਗਾ ਰਹੀ ਸੀਗੀ। ਕਈ ਵਾਰੀ ਮੈਂ ਇਹਦੇ ਪਾਪਾ ਦੇ ਕੋਲੋਂ ਵੀ ਲਗਵਾ ਲੈਂਦੀ ਹੁੰਦੀ ਹਾਂ ਜਦੋਂ ਕਿਤੇ ਫਰੀ ਹੋਣ, ਘਰ ਹੋਣ, ਅਤੇ ਇਸ ਵਾਰ ਮੈਂ ਆਪਣੇ ਆਪ ਹੀ ਲਾ ਰਹੀ ਸੀ ਵਾਲਾਂ ਦੇ ਵਿੱਚ। ਅਤੇ ਉਸ ਤੋਂ ਬਾਅਦ ਮੈਂ ਪੋਚਾ ਲਗਾਉਣਾ ਸੀ। ਇੱਕ ਤਾਂ ਠੰਡ ਬਹੁਤ ਹੋ ਗਈ ਆ ਹੁਣ, ਧੁੱਪ ਨਹੀਂ ਨਿਕਲਦੀ ਹੈਗੀ ਅਤੇ ਅੱਜ ਥੋੜ੍ਹੀ ਬਹੁਤ ਧੁੱਪ ਨਿਕਲੀ ਹੋਈ ਆ ਅਤੇ ਕਈ ਦਿਨਾਂ ਤੋਂ ਲਗਾਤਾਰ ਧੁੰਦ ਹੀ ਪੈ ਰਹੀ ਸੀਗੀ ਹੈ ਨਾ। ਕੱਲ੍ਹ ਵੀ ਬਹੁਤ ਜ਼ਿਆਦਾ ਧੁੰਦ ਸੀਗੀ, ਅੱਜ ਥੋੜ੍ਹੀ ਥੋੜ੍ਹੀ ਧੁੱਪ ਨਿਕਲੀ ਹੋਈ ਸੀਗੀ, ਤਾਂ ਕਰਕੇ ਮੈਂ ਲਗਾ ਲਿਆ। ਮੈਂ ਕਿਹਾ ਚਲੋ ਥੋੜ੍ਹੀ ਦੇਰ ਸਿਰ ਦੇ ਵਿੱਚ ਲਗਾ ਕੇ ਰੱਖ ਲਾਂਗੇ, ਨਹੀਂ ਤਾਂ ਫਿਰ ਠੰਡ ਹੀ ਲੱਗੀ ਜਾਂਦੀ ਹੈ, ਠੰਡ ਹੀ ਲੱਗੀ ਜਾਂਦੀ ਹੈ ਹੈ ਨਾ। ਠੰਡ ਹੈ ਵੀ ਬਹੁਤ ਜ਼ਿਆਦਾ ਹੈ ਨਾ, ਸੂਰਜ ਦਾ ਪਤਾ ਹੀ ਨਹੀਂ ਕਿੱਧਰ ਗੁੰਮ ਹੋ ਗਿਆ, ਨਿਕਲਣ ਦਾ ਨਾਮ ਹੀ ਨਹੀਂ ਲੈਂਦਾ ਹੈਗਾ। ਇੱਕ ਮੈਨੂੰ ਇਹ ਵੀ ਸੀਗਾ ਕਿ ਮੈਂ ਜਲਦੀ ਜਲਦੀ ਹੈ ਨਾ ਇਹ ਲਗਾ ਲਵਾਂ ਤਾਂ ਕਿ ਟਾਈਮ ਦੇ ਨਾਲ ਹੀ ਮੈਂ ਹੈੱਡ ਵਾਸ਼ ਕਰ ਲਵਾਂ, ਤਾਂ ਜੋ ਜਿਹੜੀ ਥੋੜ੍ਹੀ ਬਹੁਤ ਧੁੱਪ ਆਈ ਆ ਉਹਦੇ ਵਿੱਚ ਬੈਠ ਕੇ ਮੈਂ ਆਪਣੇ ਵਾਲ ਸੁਕਾ ਸਕਾਂ। ਚਲੋ ਜੀ, ਹੇਅਰ ਮਾਸਕ ਆਪਾਂ ਲਗਾ ਲਿਆ ਤੇ ਹੁਣ ਇਹਨੂੰ ਮੈਂ ਥੋੜ੍ਹਾ ਟਾਈਮ ਰੱਖੂੰਗੀ, ਓਨਾ ਟਾਈਮ ਮੈਂ ਲਾ ਲੈਂਦੀ ਹਾਂ ਪੋਚਾ ਤੇ ਫਿਰ ਉਸ ਤੋਂ ਬਾਅਦ ਮੈਂ ਨਹਾਉਂਗੀ। ਤੇ ਮੈਂ ਇੱਥੇ ਫਟਾਫਟ ਕਿਚਨ 'ਚ ਖੜ੍ਹ ਕੇ ਹੀ ਲਾ ਲਿਆ ਤੇ ਠੰਡਾ ਬਹੁਤ ਸੀ, ਦਹੀਂ ਠੰਡਾ ਹੀ ਸੀ। ਤੇ ਚਲੋ ਜੀ, ਹੱਥ ਵੀ ਸੌਫਟ ਸੌਫਟ ਹੋ ਗਏ। ਤੇ ਚਲੋ ਜੀ, ਫਟਾਫਟ ਲਾ ਲਈਏ ਪੋਚਾ ਤੇ ਮਿਲਦੇ ਆ ਫਿਰ ਆਪਾਂ ਅੱਗੇ। ਵਾਹ ਦੋ ਹੁਣ ਸਿਰ, ਵਾਹ ਦੋ ਹੁਣ ਮੇਰਾ, ਵਾਹ ਦੋ ਹੁਣ, ਵਾਹ ਦੋ ਹੁਣ। ਆ ਜਾਓ, ਨਹੀਂ ਤੁਸੀਂ ਆ ਜਾਓ ਮੇਰੇ ਕੋਲੇ। ਸੀਰਤ ਲੱਗਿਆ ਵਾਲ ਵਾਹੁਣ ਮੇਰੇ, ਸਿਰ ਤਾਂ ਕੰਘਾ ਤਾਂ। ਚਲੋ ਜੀ, ਡਿੱਗ ਗਿਆ, ਮੈਂ ਡਿੱਗ ਗਿਆ। ਦੇਖ, ਵਾਲ ਪੱਟਣ ਲੱਗਿਆ ਮੇਰੇ। ਬਾਬਾ ਜੀ, ਸਤਿ ਸ਼੍ਰੀ ਅਕਾਲ ਕਹਿ ਦੇ। ਸਤਿ ਸ਼੍ਰੀ ਅਕਾਲ। ਦੇਖ ਲਓ ਜੀ ਕੀ ਕਰਦਾ ਇਹ ਸ਼ਰਾਰਤਾਂ। ਹਾਏ ਹਾਏ। ਤੇ ਹੈੱਡ ਵਾਸ਼ ਕਰ ਲਿਆ ਸੀਗਾ ਮੈਂ, ਤੇ ਹੁਣ ਅਸੀਂ ਬੈਠੇ ਸੀਗੇ ਧੁੱਪੇ, ਵਾਲ ਸੁੱਕ ਗਏ ਵੈਸੇ ਕਾਫੀ ਧੁੱਪੇ ਤਾਂ। ਤੇ ਸੀਰਤ ਲੱਗਿਆ ਮੇਰੇ ਵਾਲ ਵਾਹੁਣ। ਬਾਹਰ ਵਾਜਾਂ ਮਾਰਦਾ। ਤੇ ਹੁਣ ਅਸੀਂ ਬੈਠੇ ਸੀਗੇ ਧੁੱਪੇ ਤੇ ਹਵਾ ਚੱਲ ਰਹੀ ਆ, ਪਰ ਊਂ ਤੇ ਸੇਕ ਆ ਥੋੜ੍ਹਾ ਥੋੜ੍ਹਾ, ਠੰਡ ਆ, ਹਨਾ ਸੀਰਤ? ਸੀਰਤ, ਇੱਧਰ ਗੱਲ ਸੁਣਿਓ। ਸੀਰਤ, ਮੇਰੇ ਬੱਚਾ ਗੱਲ ਹੀ ਨਹੀਂ ਸੁਣਦਾ ਕਿਸੇ ਦੀ। ਇਹਨੇ ਤਾਂ ਮੇਰੇ ਵਾਲ ਹੀ ਪੱਟਣੇ ਆ ਬਸ। ਤੇ ਦਿਨ ਚੜ੍ਹ ਤੱਕ ਦੇਖਦੇ ਆ, ਕੋਈ ਕੰਮ ਧੰਦਾ ਕਰਦੇ ਆ। ਕੇਰਾਂ ਤਾਂ ਨਹਾ ਧੋ ਕੇ ਵਿਹਲੇ ਹੋ ਕੇ ਬਹਿ ਗਏ, ਸੀਰਤ ਦੇ ਪਾਪਾ ਵੀ ਚਲੇ ਗਏ ਤੇ ਮੈਂ ਤੇ ਸੀਰਤ ਆ ਹੁਣ ਬਸ ਘਰੇ। ਹੈ ਸੀਰਤ? ਪੱਟ ਦੇ ਵਾਲ, ਪੱਟ ਦੇ, ਗੰਦਾ ਬੱਚਾ। ਹਾਂ, ਪੱਟ ਦੇ। ਨਾ ਪੁੱਤ, ਇੱਧਰ ਦੇਖਿਓ, ਉਹ ਦੇਖਿਓ। ਹਾਏ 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 ਹਾਏ, ਵਾਲ ਜ਼ੋਰ ਜ਼ੋਰ ਦੀ ਪੱਟੀ ਜਾਂਦਾ। ਚਲ ਮੈਂ ਦੇਖਾਂ ਜੀ ਇਹਨੂੰ ਪਹਿਲਾਂ ਤਾਂ। ਆ ਜਾਓ, ਗਾਜਰਾਂ ਚੱਕ ਕੇ ਤੁਰੀ ਫਿਰਦੀ ਆ। ਆ ਜਾ ਪੁੱਤ, ਲਿਆਓ ਗਾਜਰਾਂ ਮੇਰੇ ਕੋਲੇ। ਅਸੀਂ ਸਬਜ਼ੀ ਕੱਢਣ ਲੱਗੇ ਹੋਏ ਸੀ ਧੁੱਪੇ ਬਹਿ ਕੇ, ਮਟਰ ਕੱਢ ਲਏ। ਖਲਾਰਾ ਦੇਖ ਲਓ ਸਾਡਾ ਪਾਇਆ ਹੋਇਆ। ਸਬਜ਼ੀਆਂ ਕੱਢਦੇ ਹਾਂ ਅਸੀਂ ਊਂ, ਹੈਨਾ, ਕੱਟਦੇ ਹਾਂ ਸਬਜ਼ੀਆਂ ਅਸੀਂ। ਮਟਰ ਕੱਢਣੇ ਸੀ ਤੇ ਖਲਾਰਾ ਪਾ ਰੱਖਿਆ। ਧੁੱਪ ਬਹੁਤ ਆ, ਮੂੰਹ ਕਰਕੇ ਤਾਂ ਬੈਠਿਆ ਨਹੀਂ ਜਾਂਦਾ, ਧੁੱਪ ਵੱਲ ਨੂੰ ਪਿੱਠ ਕਰਕੇ ਬੈਠੇ ਆ, ਫੇਰ ਥੋੜ੍ਹਾ ਜਿਹਾ ਸਾਹ ਆਉਂਦਾ। ਧੁੱਪ ਬਹੁਤ ਆ, ਜੇ ਸਿੱਧਾ ਬਾਹਰ ਗਏ ਬਾ ਦੂਜੇ ਪਾਸੇ ਗਏ ਮੰਜਾ ਡਾਹੁੰਦੇ ਆ, ਫੇਰ ਸਿੱਧੀ ਹਵਾ ਲੱਗਦੀ ਆ। ਧੁੱਪ ਬਹੁਤ ਹੋਈ ਪਈ ਆ। ਇੱਧਰ ਸਾਡੇ ਚੁੱਲ੍ਹੇ ਤੇ ਸੀਰਤ, ਮੈਨੂੰ ਲੱਗਦਾ ਸੀਰਤ ਉਹ ਜਾ ਲੱਗਿਆ ਖੇਲ ਕੋਲੇ। ਓਏ ਖੜ ਜਾ ਕੇਰਾਂ, ਆ ਗਈ ਮੈਂ। ਆਹ ਦੇ ਟ੍ਰੇਨ ਆਉਂਦੀ ਆ ਇੱਧਰ, ਟ੍ਰੇਨ ਆ ਗਈ ਵੱਡੀ, ਵਾਪਸ ਆ ਜਾਓ। ਫੜ ਕੇ ਲਿਆਉਣਾ ਪੈਣਾ ਇਹ। ਜੀ ਆਪਾਂ ਬਣਾ ਲਈ ਤੇ ਗਾਜਰਾਂ ਮਟਰ ਦੇਖੋ ਕਿੰਨੀ ਸੋਹਣੀ ਲੁੱਕ, ਕਿੰਨੀ ਸੋਹਣੀ ਆਈ ਆ। ਤੇ ਵਿੱਚ ਪਾਤਾ ਮੈਂ ਕਾਫੀ ਸਾਰਾ ਹਰਾ ਧਨੀਆ, ਕਿਉਂਕਿ ਆਪਣੇ ਲੱਗਿਆ ਹੋਇਆ ਉੱਥੋਂ ਕੱਟ ਕੇ। ਤੇ ਇੱਧਰ ਮੈਂ ਆਟਾ ਗੁੰਨ ਕੇ ਰੱਖਿਆ ਪਿਆ ਵਾ।
ਇਹ ਡਬਲ ਆਟਾ ਵਾ। ਇਹ ਨਾਨੀ ਆਏ ਹੋਏ ਆਪਣੇ, ਇਹ ਉਹਨਾਂ ਦਾ ਵਾ ਆਟਾ ਤੇ ਆਹ ਆਪਣਾ ਆਟਾ, ਮਤਲਬ ਕਿ ਉਹ ਕਣਕ ਦਾ ਆਟਾ ਨਹੀਂ ਖਾਂਦੇ ਹੈਗੇ, ਉਹ ਪਤਾ ਨਹੀਂ ਕਿਹੜਾ ਰਾਈ ਵਗੈਰਾ ਮਿਕਸ ਮਿਕਸ ਆਟਾ ਉਹਨਾਂ ਦਾ ਕੋਈ, ਉਹ ਵਾਲਾ ਆਪਾਂ ਗੁੰਨ ਕੇ ਰੱਖਤਾ। ਰੋਟੀ ਹਜੇ ਮੈਂ ਬਣਾਉਣੀ ਆ ਤੇ ਉਸ ਤੋਂ ਪਹਿਲਾਂ ਅਸੀਂ ਚਲੇ ਗਏ ਸੀਗੇ ਬਾਜ਼ਾਰ ਤੇ ਹੁਣੇ ਹੀ ਆਏ ਆ ਸਮਾਨ ਲੈ ਕੇ ਤੇ ਹੁਣੇ ਹੀ ਘਰੇ ਆਏ ਆ ਤੇ ਰੋਟੀ ਰੂਟੀ ਹਜੇ ਬਣਾਉਣੀ ਆ। ਸੀਰਤ ਦੇ ਪਾਪਾ ਨੇ ਹਜੇ ਆਉਣਾ ਵਾ। ਸੀਰਤ ਗਈ ਹੋਈ ਆ ਨੂਰ ਕੇ ਖੇਡਣ, ਕਿਉਂਕਿ ਉਹ ਸ਼ਾਮ ਨੂੰ ਰੋਜ਼ ਹੀ ਜਾਂਦੀ ਆ, ਹਨਾ। ਤੇ ਬਾਜ਼ਾਰ ਜਿਹੜਾ ਆਪਾਂ ਕੰਮ ਕਰਕੇ ਆਏ ਆ, ਉਹ ਹੈਗਾ ਆਪਾਂ ਲੈ ਕੇ ਆਏ ਆ ਚੌਲ ਤੇ ਇਹਦੇ ਵਿੱਚ ਹੈਗਾ ਮੇਰੇ ਹਿਸਾਬ ਨਾਲ ਡਰਾਈ ਫਰੂਟ ਵਗੈਰਾ, ਠੀਕ ਹੈ। ਤੇ ਇੱਧਰ ਤਾਂ ਮੈਨੂੰ ਲੱਗਦਾ ਰਿਫਾਇੰਡ ਵਗੈਰਾ ਹੀ ਆ, ਹਨਾ। ਇੱਧਰ ਤਾਂ ਰਿਫਾਇੰਡ ਵਗੈਰਾ ਹੀ ਆ। ਇਹ ਚੀਜ਼ਾਂ ਲੈ ਕੇ ਆਏ ਆ ਤੇ ਆਹ ਪੱਛਮ ਵਗੈਰਾ ਲੈ ਕੇ ਆਏ ਆ, ਇਹਦੀ ਜੈਕਟ ਬਣਵਾਉਣੀ ਆ। ਤੇ ਇੱਕ ਬਾਬਾ ਜੀ ਦਾ ਇੱਕ ਸ਼ੂ ਲੈ ਕੇ ਆਂਦੇ ਆ ਤੇ ਇੱਕ ਬਾਬਾ ਜੀ ਦਾ ਪਰਫਿਊਮ ਖਤਮ ਹੋਇਆ ਹੋਇਆ ਸੀਗਾ ਮੇਰੇ ਹਿਸਾਬ ਨਾਲ, ਲਵੈਂਡਰ ਦਾ ਫਲੇਵਰ ਦਾ, ਤੇ ਇਹ ਲੈ ਕੇ ਆਂਦਾ। ਬਸ ਇਹ ਥੋੜ੍ਹੀ ਜਿਹੀ ਸ਼ੋਪਿੰਗ ਕੀਤੀ ਆ ਆਪਾਂ ਤੇ ਬਾਕੀ ਉੱਧਰ ਚੀਨੀ ਵਗੈਰਾ ਪਈ ਆ ਹਜੇ। ਤੇ ਇਹ ਆਪਾਂ ਦੇਣਾ ਇੱਥੇ ਜਾਹਰ ਬਲੀ, ਲੁਧਿਆਣੇ ਦੇ ਕੋਲ, ਹਨਾ, ਵੀ ਇਹ ਦੇ ਕੇ ਆਉਣਾ ਵਾ ਜਾਹਰ ਬਲੀ ਤੇ ਉੱਥੇ ਭੰਡਾਰਾ, ਹਨਾ, ਫਿਰ ਵੀਰਵਾਰ ਨੂੰ ਹੁੰਦਾ ਹੀ ਆ, ਮਤਲਬ ਚੌਲ ਵਗੈਰਾ, ਹਨਾ, ਨਿਆਜ਼ ਕਹਿ ਦਿੰਦੇ ਆ ਜਿਹਨੂੰ, ਤੇ ਉਹ ਵਰਤਾਉਂਦੇ ਨੇ। ਤੇ ਇੱਕ ਦਿਨ ਪਹਿਲਾਂ ਹੀ ਦੇ ਦਾਂਗੇ, ਬੁੱਧਵਾਰ ਨੂੰ ਦੇ ਕੇ ਆਉਣਾ ਵਾ। ਤੇ ਅੱਜ ਇਹ ਲੈ ਆਂਦਾ ਜਾ ਕੇ ਤੇ ਹੁਣੇ ਹੀ ਆਏ ਆ। ਤੇ ਸਬਜ਼ੀ ਮੈਂ ਵੈਸੇ ਬਣਾ ਕੇ ਰੱਖ ਗਈ ਸੀ, ਹਲਕਾ ਜਿਹਾ ਮੈਂ ਸੇਕ ਲਵਾਉਣਾ ਸੀਗਾ ਤੇ ਬਸ ਤੁਹਾਨੂੰ ਦਿਖਾਈ ਹੈ ਪਹਿਲਾਂ ਵੀ, ਲੁੱਕ ਬਹੁਤ ਸੋਹਣੀ ਆਈ ਹੋਈ ਹੈ ਸਬਜ਼ੀ ਦੀ ਤੇ ਮਹਿਕ ਬਹੁਤ ਸੋਹਣੀ ਆ ਰਹੀ ਹੈ ਧਨੀਏ ਦੀ ਤੇ ਮੇਥੀ ਦੀ, ਤੇ ਜਿਹੜਾ ਮੈਂ ਇਹਦੇ ਵਿੱਚ ਮਿਕਸ ਕੀਤਾ। ਤੇ ਹੁਣ ਬਣਾਵਾਂਗੇ ਆਪਾਂ ਰੋਟੀ ਤੇ ਫੋਨ ਕਰਕੇ ਪਹਿਲਾਂ ਪਤਾ ਕਰ ਲਈਏ ਵੀ ਸੀਰਤ ਦੇ ਪਾਪਾ ਕਦੋਂ ਕੁ ਆਉਣਗੇ, ਹਨਾ, ਉਸ ਤੋਂ ਬਾਅਦ ਹੀ ਆ ਫਿਰ, ਕਿਉਂਕਿ ਤਾਜ਼ੀ ਹੋਈ ਹੁਣ ਤਾਂ ਸਿਆਲ ਆ ਤੇ ਠੰਡ ਬਹੁਤ ਹੋਈ ਪਈ ਆ ਤੇ ਇੰਨੀ ਜ਼ਿਆਦਾ ਠੰਡ ਲੱਗ ਰਹੀ ਸੀ, ਠੰਡੀ ਠੰਡੀ ਹਵਾ ਚੱਲ ਰਹੀ ਸੀਗੀ। ਸੀਰਤ ਨੂੰ ਤਾਂ ਕੋਈ ਠੰਡ ਠੁੰਡ ਨਹੀਂ ਲੱਗਦੀ, ਸੀਰਤ ਤਾਂ ਟੋਪੀਆਂ ਟਾਪੀਆਂ ਲਾਹ ਕੇ ਤੁਰਿਆ ਫਿਰਦਾ ਸੀ ਬਾਜ਼ਾਰ 'ਚ, ਪਰ ਸਾਨੂੰ ਬਹੁਤ ਲੱਗੀ, ਹਨਾ। ਗਏ ਤਾਂ ਗੱਡੀ 'ਚ ਹੀ ਸੀਗੇ ਤੇ ਪਰ ਸਾਨੂੰ ਤਾਂ ਬਹੁਤ ਠੰਡ ਲੱਗ ਰਹੀ ਸੀ, ਮੈਨੂੰ ਤਾਂ ਖਾਸ ਕਰਕੇ ਬਹੁਤ ਜ਼ਿਆਦਾ ਲੱਗ ਰਹੀ ਸੀ ਕਿਉਂਕਿ ਠੰਡ ਹੈ ਵੀ ਆ, ਹਨਾ, ਠੰਡੀ ਠੰਡੀ ਹਵਾ ਵਗ ਰਹੀ ਸੀਗੀ। ਤੇ ਚਲੋ ਜੀ, ਦੇਖ ਲਈਏ, ਫੋਨ ਕਰ ਲਈਏ, ਫਿਰ ਜਦੋਂ ਆਉਂਦੇ ਆ ਤੇ ਫਿਰ ਆਪਾਂ ਰੋਟੀ ਰੂਟੀ ਬਣਾਉਂਦੇ ਆ। ਰੋਟੀ ਖਾ ਲਓ।
ਸੀਰਤ ਰੋਟੀ ਖਾਣ ਲੱਗਿਆ, ਕਦੇ ਮੰਮਾ ਨੂੰ ਖਵਾਉਂਦਾ ਵਾ, ਕਦੇ ਆਪਦੇ ਮੂੰਹ 'ਚ ਬੁਰਕੀ ਪਾ ਲੈਂਦਾ ਵਾ। ਇਹ ਹੁਣ ਨਿੱਕੀ ਨਿੱਕੀ ਬੁਰਕੀ ਤੋੜ ਕੇ ਨਾ ਆਪ ਖਾਣ ਲੱਗ ਗਿਆ ਵਾ।
ਬੁਰਕੀ ਇੱਥੇ ਰੱਖ ਦਿੰਦਾ ਸਾਈਡ ਤੇ ਆਪਦੀ।
ਨਿੱਕੀ ਜਿਹੀ ਬੁਰਕੀ ਤੋੜੂਗਾ ਹੁਣ ਇਹ ਐ, ਫਿਰ ਜਿੱਥੇ ਜੀ ਕਰਦਾ ਉੱਥੇ ਹੀ ਰੱਖ ਦੇਣੀ ਦੂਜੀ ਵੱਡੀ ਬੁਰਕੀ ਇਹ ਐ। ਜੇ ਸਬਜ਼ੀ ਲਾਉਣੀ, ਸਬਜ਼ੀ ਮਾੜੀ ਜਿਹੀ ਵੀ ਅਸੀਂ ਦਾਲ ਜਾਂ ਸਬਜ਼ੀ।
ਸਬਜ਼ੀ ਲੱਗੀ ਨਹੀਂ।